ਇਹ ਦਿਲ ਨੂੰ ਦਹਿਲਾ ਦੇਣ ਵਾਲੀ ਤੇ ਦਿਮਾਗ ਨੂੰ ਸੁੰਨ ਕਰ ਦੇਣ ਵਾਲੀ ਘਟਨਾ ਨੂੰ ਪੂਰਾ ਸੁਣਿਓ ਤੇ ਸੁਣ ਕੇ ਤੁਸੀਂ ਆਪਣਾ ਵਿਚਾਰ ਲਿਖ ਕੇ ਦੱਸਿਓ ਕਿ ਇਹਦੇ ਲਈ ਜ਼ਿੰਮੇਵਾਰ ਕੌਣ ਹੈ। ਕੀ ਇਹਦੇ ਲਈ ਘਟਨਾ ਕਰਨ ਵਾਲਾ ਇਕੱਲਾ ਵਿਅਕਤੀ ਜ਼ਿੰਮੇਵਾਰ ਹੈ, ਜਾਂ ਉਹਦਾ ਪਰਿਵਾਰ ਜ਼ਿੰਮੇਵਾਰ ਹੈ, ਜਾਂ ਸਮਾਜ ਜ਼ਿੰਮੇਵਾਰ ਹੈ, ਜਾਂ ਰਾਜਨੀਤਿਕ ਸਿਸਟਮ ਜ਼ਿੰਮੇਵਾਰ ਹੈ? ਘਟਨਾ ਵਾਪਰੀ ਹੈ ਜੀ ਪੰਜਾਬ ਦੇ ਬਾਬਾ ਬਕਾਲਾ ਦੇ ਵਿੱਚ। ਇੱਕ ਰਿਟਾਇਰਡ ਫੌਜੀ, ਜਿਹੜਾ ਪਹਿਲਾਂ ਫੌਜ 'ਚ ਨੌਕਰੀ ਕਰਕੇ ਪੈਨਸ਼ਨ ਆਇਆ ਤੇ ਬਾਅਦ 'ਚ ਹੁਣ ਫੇਰ ਨੌਕਰੀ ਕਰ ਰਿਹਾ ਸੀ, ਉਹਦੀ ਘਰ ਵਾਲੀ ਨੇ ਕੀ ਕੀਤਾ ਹੈ ਕਿ ਦੋ ਆਪਣੇ ਨਾਲ ਸਬੰਧਾਂ ਵਾਲੇ ਬੰਦੇ ਬੁਲਾ ਕੇ, ਜਿਨ੍ਹਾਂ ਦੇ ਨਾਲ ਉਹਦੇ ਔਰਤ ਦੇ ਸਬੰਧ ਬਣੇ ਹੋਏ ਸੀ, ਦੋਵੇਂ ਬੁਲਾਏ, ਇਕੱਠੇ ਬੁਲਾਏ ਤੇ ਆਪਣੇ ਸੁੱਤੇ ਪਏ ਘਰ ਵਾਲੇ ਤੇ ਹਮਲਾ ਕਰਾ ਕੇ ਤੇ ਉਹਨੂੰ ਮਰਵਾ ਦਿੱਤਾ ਹੈ। ਤੇ ਸਾਰੀ ਘਟਨਾ ਸਾਹਮਣੇ ਕਿਵੇਂ ਆਈ ਹੈ ਔਰ ਉਹ ਔਰਤ ਤੇ ਉਹਦੇ ਉਹ ਦੋਵੇਂ ਜਿਹੜੇ ਨਜਾਇਜ਼ ਸਬੰਧਾਂ ਵਾਲੇ ਵਿਅਕਤੀ ਨੇ, ਉਹ ਫੜੇ ਕਿਵੇਂ ਗਏ ਨੇ? ਕੀ ਇਹਨੂੰ ਪਿਆਰ, ਮੁਹੱਬਤ ਜਾਂ ਇਸ਼ਕ ਕਿਹਾ ਜਾ ਸਕਦਾ ਹੈ? ਪੂਰੀ ਜਾਣਕਾਰੀ ਗੌਰ ਨਾਲ ਸੁਣਿਓ। ਦੇਖੋ ਜੀ, ਘਟਨਾ ਇੰਜ ਹੋਈ ਕਿ ਉਹ ਫੌਜੀ ਜਸ ਜਿਹਦਾ ਨਾਂ ਸੁਖਦੇਵ ਸਿੰਘ ਹੈ, ਉਹਦੀ ਘਰਵਾਲੀ ਦਾ ਨਾਂ ਜਸਵਿੰਦਰ ਕੌਰ। ਉਹ ਵਿਚਾਰਾ ਫੌਜ 'ਚ ਨੌਕਰੀ ਕਰਦਾ ਸੀ ਔਰ ਔਰਤ ਨੇ ਪਿੱਛੋਂ ਪਹਿਲਾਂ ਇੱਕ ਵਿਅਕਤੀ ਨਾਲ ਨਜਾਇਜ਼ ਸੰਬੰਧ ਬਣਾਏ, ਫਿਰ ਦੂਜੇ ਨਾਲ ਬਣਾ ਲਏ। ਉਹ ਬੰਦਾ ਰਿਟਾਇਰਡ ਹੋ ਕੇ ਘਰ ਆ ਗਿਆ। ਉਹਨੇ ਫਿਰ ਜਦੋਂ ਇਹ ਚੀਜ਼ਾਂ ਨੋਟ ਕੀਤੀਆਂ, ਉਹਨੇ ਕਹਿਣਾ ਸ਼ੁਰੂ ਕੀਤਾ, ਰੋਕਣਾ ਸ਼ੁਰੂ ਕੀਤਾ, ਪਰ ਉਹ ਔਰਤ ਕਿੱਥੇ ਰੁਕਣ ਵਾਲੀ ਸੀ? ਉਹ ਨਹੀਂ ਰੁਕੀ ਤੇ ਆਖਰ ਉਹਨੇ ਇਹ ਮਨ ਬਣਾ ਲਿਆ ਕਿ ਇਹ ਮੈਂ ਆਪਣਾ ਜਿਹੜਾ ਜੀਵਨ ਸਾਥੀ ਹੈ, ਜਿਹੜਾ ਮੇਰਾ ਇਹ ਲਾਈਫ ਪਾਰਟਨਰ ਫੌਜੀ ਹੈ, ਜਿਹਦੇ ਨਾਲ ਮੇਰੇ ਘਰਦਿਆਂ ਨੇ ਵਿਆਹ ਕੀਤਾ ਹੈ, ਇਹਨੂੰ ਮੈਂ ਮਰਵਾ ਦਿੰਨੀ ਆ, ਉਹਨਾਂ ਦੋਵਾਂ ਨਾਲ ਮੈਂ ਤੁਰੀ ਫਿਰਾਂਗੀ। ਤਾਂ ਉਹਨੇ ਫਿਰ ਕੀ ਕੀਤਾ? ਉਹਨਾਂ ਨਾਲ ਸਕੀਮ ਬਣਾਈ, ਉਹਨਾਂ ਨੂੰ ਘਰੇ ਸੱਦਿਆ। ਉਹ ਵਿਚਾਰਾ ਰਾਤ ਦੀ ਡਿਊਟੀ ਸਿਕਿਉਰਿਟੀ ਗਾਰਡ ਦੀ ਦੂਜੀ ਨੌਕਰੀ ਕਰਦਾ ਸੀ। ਉਹ ਥੱਕਿਆ ਟੁੱਟਿਆ ਘਰੇ ਆਇਆ ਔਰ ਉਹਨੇ ਜਦੋਂ ਆ ਕੇ ਉਹ ਸੌਂ ਗਿਆ ਤਾਂ ਇਸ ਔਰਤ ਨੇ ਉਹ ਦੋ ਬੰਦੇ ਬੁਲਾਏ ਤੇ ਉਹਨਾਂ ਨੇ ਇਸ ਵਿਅਕਤੀ ਨੂੰ ਗਲਾ ਘੁੱਟ ਕੇ, ਨੱਪ ਕੇ, ਉੱਤੇ ਸਰ੍ਹਾਣਾ ਰੱਖ ਕੇ ਬੈੱਡ ਦੇ ਉੱਪਰ ਹੀ ਮਾਰ ਦਿੱਤਾ, ਖਤਮ ਕਰ ਦਿੱਤਾ। ਉਸ ਤੋਂ ਬਾਅਦ ਫਿਰ ਇਸ ਘਟਨਾ ਦਾ ਰੌਲਾ ਪਿਆ ਤੇ ਔਰਤ ਨੇ ਐਂ ਬਣਾਉਣ ਦੀ ਕੋਸ਼ਿਸ਼ ਕੀਤੀ ਵੀ ਉਹ ਤਾਂ ਜੀ ਲਟੇਰੇ ਆਏ ਸੀ ਜਾਂ ਇਹਦੇ ਨਾਲ ਉਹਨਾਂ ਦਾ ਕੋਈ ਵੈਰ ਸੀ, ਦੁਸ਼ਮਣੀ ਸੀ, ਸਾਨੂੰ ਤਾਂ ਪਤਾ ਹੀ ਨਹੀਂ ਲੱਗਾ, ਉਹ ਮਿੰਟੋ ਮਿੰਟੀ ਮਾਰ ਕੇ ਚਲੇ ਗਏ। ਪਰ ਭੇਦ ਕਿੱਥੋਂ ਖੁੱਲਿਆ? ਭੇਦ ਖੁੱਲਿਆ ਛੋਟੀ ਬੱਚੀ ਤੋਂ, ਜਿਹੜੀ ਇਸੇ ਹੀ ਮਰਨ ਵਾਲੇ ਫੌਜੀ ਦੀ ਤੇ ਔਰਤ ਦੀ ਬੱਚੀ ਹੈ।
ਉਹਨੇ ਇਹ ਗੱਲ ਦੱਸੀ, ਜਦੋਂ ਪੁਲਿਸ ਆਈ, ਉਸ ਔਰਤ ਦੇ ਮਾਪੇ ਆਏ, ਉਹਨੇ ਆਪਣੇ ਮਾਮਿਆਂ ਨੂੰ ਦੱਸਿਆ ਕੁੜੀ ਨੇ ਵੀ ਜਦੋਂ ਉਹ ਪਾਪਾ ਨੂੰ ਮਾਰ ਰਹੇ ਸੀ ਤਾਂ ਮੰਮੀ ਤਮਾਸ਼ਾ ਦੇਖਦੀ ਰਹੀ। ਮੈਂ ਮੰਮੀ ਨੂੰ ਬਹੁਤ ਆਵਾਜ਼ਾਂ ਮਾਰੀਆਂ ਕਿ ਮੰਮੀ ਆਓ, ਵੇਖੋ, ਰੋਕੋ, ਪਾਪਾ ਨੂੰ ਮਾਰੀ ਜਾਂਦੇ ਆ, ਪਰ ਮੰਮੀ ਆਈ ਹੀ ਨਹੀਂ ਕੋਲੇ, ਮੰਮੀ ਨੇ ਉਹਨਾਂ ਨੂੰ ਰੋਕਿਆ ਹੀ ਨਹੀਂ। ਤਾਂ ਇੱਥੋਂ ਫਿਰ ਸਾਰੀ ਭੇਦ ਜਿਹੜੀ ਆ ਖੁੱਲੀ ਹੈ। ਫਿਰ ਉਹ ਔਰਤ ਨਾਲ ਜਦੋਂ ਸਖਤੀ ਨਾਲ ਪੁੱਛਗਿੱਛ ਕੀਤੀ ਗਈ, ਸੀਸੀਟੀਵੀ ਕੈਮਰੇ ਗਲੀ ਦੇ ਵਿੱਚ ਲੱਗੇ ਸੀ ਕਿਸੇ ਦੇ, ਉਹਨਾਂ ਦੀ ਜਦੋਂ ਵੀਡੀਓ ਰਿਕਾਰਡਿੰਗ ਕਢਾਈ ਗਈ, ਫਿਰ ਸਾਰਾ ਕੁਝ ਸਾਹਮਣੇ ਆਇਆ ਵੀ ਇਹ ਤਾਂ ਉਹੀ ਬੰਦੇ ਨੇ ਜਿਹੜੇ ਆ ਰਹੇ ਆ ਵੀਡੀਓ ਦੇ ਵਿੱਚ, ਜਿਨ੍ਹਾਂ ਦੇ ਖਿਲਾਫ ਉਹ ਬੰਦਾ ਰੌਲਾ ਪਾਉਂਦਾ ਸੀ ਕਿ ਇਹ ਮੇਰੀ ਘਰ ਵਾਲੀ ਕੋਲ ਕਿਉਂ ਆਉਂਦੇ ਨੇ। ਤੇ ਉਧਰੋਂ ਉਹ ਬੱਚੀ ਨੇ ਸਾਰਾ ਜਦੋਂ ਦੱਸਿਆ ਤਾਂ ਫਿਰ ਪੁਲਿਸ ਨੇ ਜਦੋਂ ਸਖਤੀ ਕਰਕੇ ਉਸ ਜਸਵਿੰਦਰ ਕੌਰ ਔਰਤ ਦੇ ਨਾਲ ਪੁੱਛਗਿੱਛ ਕੀਤੀ ਹੈ, ਉਹ ਸਾਰਾ ਕੁਝ ਮੰਨ ਗਈ ਹੈ। ਹੁਣ ਜਿਹੜਾ ਪਤੀ ਹੈ ਉਹ ਤਾਂ ਉਹਨੇ ਮਰਵਾ ਦਿੱਤਾ, ਔਰ ਉਹ ਦੋਵੇਂ ਜਿਹੜੇ ਬੰਦੇ ਜਿਨ੍ਹਾਂ ਨੂੰ ਉਹ ਆਪਣੇ ਪ੍ਰੇਮੀ ਸਮਝਦੀ ਹੈ ਉਹ ਵੀ ਫੜੇ ਗਏ, ਔਰਤ ਵੀ ਫੜੀ ਗਈ। ਹੁਣ ਉਹ ਤਿੰਨੇ ਜੇਲ੍ਹ ਜਾਣਗੇ ਤੇ ਉਹ ਜਹਾਨੋਂ ਚਲਾ ਗਿਆ। ਪੂਰਾ ਘਰ ਤਬਾਹ ਹੋ ਗਿਆ। ਮਤਲਬ ਉਹ ਨਿੱਕੀ ਜੀ ਬੱਚੀ ਵੀ ਰੁਲੇਗੀ, ਦਰ ਦਰ ਦੀਆਂ ਠੋਕਰਾਂ ਖਾਏਗੀ। ਪਿਤਾ ਮਰ ਗਿਆ, ਮਾਂ ਜੇਲ੍ਹ ਗਈ, ਘਰ ਪੂਰਾ ਬਰਬਾਦ ਹੋ ਗਿਆ। ਸੋ ਤੁਸੀਂ ਦੇਖੋ ਹੁਣ ਇੱਥੇ ਵੱਡੇ ਸਵਾਲ ਨੇ। ਪਹਿਲਾ, ਉਹ ਜਿਹੜੀ ਔਰਤ ਹੈ ਜਿਹਨੇ ਦੋ ਦੋ ਵਿਅਕਤੀਆਂ ਦੇ ਨਾਲ ਸੰਬੰਧ ਬਣਾਏ ਹੋਏ ਸੀਗੇ, ਕੀ ਇਸ ਨੂੰ ਪਿਆਰ ਮੁਹੱਬਤ ਕਿਹਾ ਜਾ ਸਕਦਾ ਹੈ? ਬਿਲਕੁਲ ਨਹੀਂ ਕਿਹਾ ਜਾ ਸਕਦਾ। ਪਿਆਰ ਮੁਹੱਬਤ ਜਾਂ ਪ੍ਰੇਮ ਇਹ ਕਲੰਕ ਹੈ ਇਹੋ ਜਿਹੇ ਸੰਬੰਧ ਇੰਨੇ ਪਵਿੱਤਰ ਸ਼ਬਦਾਂ ਤੇ। ਪਹਿਲੀ ਵਾਰ ਮੈਂ ਕਿਹਾ ਕਿਹਾ ਸੀ ਤੁਸੀਂ ਇਹ ਘਟਨਾ ਸੁਣ ਰਹੇ ਹੋ, ਕਿਉਂਕਿ ਤੁਸੀਂ ਇਹ ਤਾਂ ਸੁਣਿਆ ਹੋਣਾ ਵੀ ਕਿਸੇ ਔਰਤ ਦੇ ਜਾਂ ਕਿਸੇ ਮਰਦ ਦੇ ਕਿਸੇ ਇੱਕ ਜਗ੍ਹਾ ਦੇ ਉੱਪਰ ਰਿਲੇਸ਼ਨ ਸੀ ਤੇ ਉਹਨੇ ਐ ਕਰਾਤਾ, ਪਰ ਆ ਇਕੱਠੇ ਦੋ ਥਾਵਾਂ ਤੇ ਇੱਕੋ ਟਾਈਮ, ਔਰ ਹੈਰਾਨੀ ਦੀ ਗੱਲ ਕਿ ਮਾਰਨ ਆਏ ਵੀ ਉਹ ਇਕੱਠੇ ਦੋਨੇ ਜਿਨ੍ਹਾਂ ਨਾਲ ਰਿਲੇਸ਼ਨ ਸੀ। ਇਹ ਤੁਸੀਂ ਪਹਿਲੀ ਵਾਰ ਸੁਣ ਰਹੇ ਹੋਵੋਗੇ। ਹੁਣ ਇਹਨੂੰ ਨਾ ਪਿਆਰ, ਨਾ ਮੁਹੱਬਤ, ਨਾ ਇਸ਼ਕ ਕਿਹਾ ਨਹੀਂ ਜਾ ਸਕਦਾ। ਇਹ ਸਿਰਫ ਨਜਾਇਜ਼ ਸਬੰਧ ਨੇ, ਔਰ ਇਹੋ ਜਿਹੇ ਨਜਾਇਜ਼ ਸਬੰਧ ਇਸ ਟਾਈਮ ਬਹੁਤ ਵੱਡੇ ਪੱਧਰ ਤੇ ਵੱਧ ਰਹੇ ਨੇ। ਪਿਆਰ ਮੁਹੱਬਤ ਜਿਹੜੀ ਜਗ੍ਹਾ ਦੇ ਉੱਪਰ ਕਈ ਵਾਰੀ ਇਸ ਤਰ੍ਹਾਂ ਹੋ ਜਾਂਦਾ ਕਿ ਕਿਸੇ ਦੀ ਵਿਆਹੁਤਾ ਜ਼ਿੰਦਗੀ ਦੇ ਵਿੱਚ ਕੋਈ ਬਹੁਤ ਵੱਡੀ ਪ੍ਰੋਬਲਮ ਹੁੰਦੀ ਹੈ ਜਾਂ ਬਹੁਤ ਵੱਡਾ ਕੋਈ ਲੜਾਈ ਝਗੜਾ ਬਣ ਜਾਂਦਾ ਹੈ, ਉਸ ਤੋਂ ਬਾਅਦ ਕਿਸੇ ਇੱਕ ਜਗ੍ਹਾ ਦੇ ਉੱਪਰ ਕੋਈ ਅਗਰ ਵਿਅਕਤੀ ਕਰਦਾ ਹੈ ਤਾਂ ਉਹਦੇ ਕੇਸ ਵੱਖਰਾ ਹੈ। ਪਰ ਜਦੋਂ ਇੱਕ ਵਿਅਕਤੀ ਨੌਕਰੀ ਕਰਕੇ ਆਪਣਾ ਘਰ ਪਾਲ ਰਿਹਾ ਹੈ, ਆਪਣੀ ਔਰਤ ਨੂੰ ਵੀ ਪਾਲ ਰਿਹਾ, ਆਪਣੇ ਬੱਚਿਆਂ ਨੂੰ ਵੀ ਪਾਲ ਰਿਹਾ, ਉਹਨਾਂ ਨਾਲ ਸਹੀ ਰਹਿ ਰਿਹਾ, ਤਾਂ ਉਸ ਵਕਤ ਜੇ ਕੋਈ ਔਰਤ ਐਦਾਂ ਕਰਦੀ ਹੈ, ਫਿਰ ਇੱਕ ਨਹੀਂ ਦੋ ਥਾਵਾਂ ਤੇ ਉਹ ਸੰਬੰਧ ਬਣਾਉਂਦੀ ਹੈ, ਤਾਂ ਇਹ ਪਿਆਰ ਮੁਹੱਬਤ ਨਹੀਂ, ਇਹ ਸਿਰਫ ਨਜਾਇਜ਼ ਸੰਬੰਧ ਜਾਂ ਇਹਨੂੰ ਐਵੇਂ ਕਿਹਾ ਜਾ ਸਕਦਾ ਗੰਦ ਪਾਇਆ ਹੋਇਆ ਸੀ। ਤਾਂ ਇਸ ਜਿਹੜੀਆਂ ਅਜਿਹੀਆਂ ਘਟਨਾਵਾਂ ਨੇ, ਉਹਨਾਂ ਦਾ ਅੰਜਾਮ ਇਹੋ ਜਿਹਾ ਹੀ ਹੁੰਦਾ। ਅਜਿਹੀ ਸੋਚ ਦਾ ਜਾਂ ਅਜਿਹੇ ਕੇਸਾਂ ਦਾ ਅੰਜਾਮ ਬਰਬਾਦੀ ਹੀ ਹੋਣਾ ਹੁੰਦਾ, ਉਹ ਹੋਈ ਹੈ। ਹੁਣ ਦੇਖੋ, ਇਹਦਾ ਜ਼ਿੰਮੇਵਾਰ ਕੌਣ ਹੈ? ਕੀ ਇਹਦਾ ਜ਼ਿੰਮੇਵਾਰ ਉਹ ਸਿਰਫ ਔਰਤ ਤੇ ਉਹ ਦੋ ਵਿਅਕਤੀ ਹੀ ਨੇ? ਉਹ ਤਾਂ ਹਨ ਹੀ ਜਿਨ੍ਹਾਂ ਨੇ ਇਹ ਘਟਨਾ ਕੀਤੀ ਹੈ, ਉਹ ਔਰਤ ਜਿਹਨੇ ਆਪਣਾ ਪਤੀ ਮਰਵਾਇਆ ਤੇ ਉਹ ਦੋ ਬੰਦੇ ਜਿਨ੍ਹਾਂ ਨੇ ਮਾਰਿਆ, ਉਹ ਤਾਂ ਜ਼ਿੰਮੇਵਾਰ ਹੈਗੇ ਹੀ ਨੇ, ਪਰ ਅਸਲ ਦੇ ਵਿੱਚ ਇਹਦੀ ਜੜ ਹੋਰ ਕਿਤੇ ਹੈ। ਇਹਦੀ ਜੜ ਸਮਾਜਿਕ ਪ੍ਰਬੰਧ ਤੇ ਰਾਜਨੀਤਿਕ ਸਿਸਟਮ ਦੇ ਵਿੱਚ ਪਈ ਹੈ। ਹੁਣ ਤੁਸੀਂ ਕਹੋਗੇ ਵੀ ਸਮਾਜ 'ਚ ਇਹਦੀ ਕੀ ਗਲਤੀ ਹੈ ਤੇ ਰਾਜਨੀਤਿਕ ਪ੍ਰਬੰਧ ਇਹਦੇ ਲਈ ਕਿਵੇਂ ਜ਼ਿੰਮੇਵਾਰ ਹੈ? ਮਿੱਤਰੋ, ਆਹੀ ਤਾਂ ਗੱਲ ਸਮਝਣ ਵਾਲੀ ਹੈ। ਵੇਖੋ, ਮੌਜੂਦਾ ਦੌਰ ਦੇ ਵਿੱਚ ਜਿਹੜਾ ਰਾਜਨੀਤਿਕ ਪ੍ਰਬੰਧ ਚੱਲ ਰਿਹਾ ਹੈ, ਇਹਨੂੰ ਕਹਿੰਦੇ ਆ ਪੂੰਜੀਵਾਦੀ ਮੁਨਾਫਾਖੋਰ ਰਾਜਨੀਤਿਕ ਪ੍ਰਬੰਧ। ਇਹਦੇ ਵਿੱਚ ਇਹ ਬੰਦੇ ਨੂੰ ਇੰਨਾ ਲਾਲਚੀ, ਸਵਾਰਥੀ, ਬੇਈਮਾਨ ਬਣਾ ਦਿੰਦਾ ਹੈ ਕਿ ਉਹਦੇ ਅੰਦਰ ਦਾ ਜਿਹੜਾ ਇਨਸਾਨ ਹੈ ਉਹ ਮਰ ਜਾਂਦਾ ਹੈ, ਉਹਦੇ ਅੰਦਰ ਦੀ ਇਨਸਾਨੀਅਤ ਖਤਮ ਹੋ ਜਾਂਦੀ ਹੈ। ਔਰ ਇਹੀ ਕੁਝ ਕਹਿੰਦੇ ਆ, ਜੈਸਾ ਰਾਜ ਵੈਸਾ ਸਮਾਜ। ਹੁਣ ਜਦੋਂ ਰਾਜ ਪ੍ਰਬੰਧ ਹੀ ਪੂੰਜੀਵਾਦੀ ਤੇ ਮੁਨਾਫਾਖੋਰ ਕੈਟਾਗਰੀ ਦਾ ਹੈ, ਤਾਂ ਇਹਦੇ ਵਿੱਚ ਜਿਹੜਾ ਸਮਾਜ ਬਣ ਰਿਹਾ ਹੈ ਉਹ ਵੀ ਉਹੋ ਜਿਹਾ ਹੀ ਹੋਏਗਾ। ਤਾਂ ਅਜਿਹੇ ਸਮਾਜ ਦੇ ਵਿੱਚ ਤੁਸੀਂ ਚਾਰ ਚੁਫੇਰੇ ਨਜ਼ਰ ਮਾਰੋ, ਨਾ ਤਾਂ ਕੋਈ ਇਨਸਾਨੀਅਤ ਰਹਿ ਚੱਲੀ ਹੈ, ਨਾ ਹੀ ਕੋਈ ਤਰਸ ਰਹਿ ਚੱਲਿਆ ਹੈ, ਨਾ ਕੋਈ ਹਮਦਰਦੀ ਰਹਿ ਚੱਲੀ ਹੈ, ਤੇ ਬਸ ਮਨੁੱਖਾਂ ਨੂੰ ਆਪਣੇ ਸੁੱਖ, ਆਪਣੇ ਆਨੰਦ, ਆਪਣੇ ਸਵਾਰਥ, ਆਪਣੇ ਲਾਲਚ ਭਾਰੂ ਹੋ ਗਏ ਨੇ। ਤੇ ਇਸੇ ਕਰਕੇ ਹੀ ਅਸੀਂ ਰੋਜ਼ ਸੁਣਦੇ ਹਾਂ ਅਜਿਹੀਆਂ ਸੈਂਕੜੇ ਹਜ਼ਾਰਾਂ ਵਾਰਦਾਤਾਂ ਤੇ ਘਟਨਾਵਾਂ, ਜਿਨ੍ਹਾਂ ਦੇ ਵਿੱਚ ਇੰਜ ਲੱਗਦਾ ਹੀ ਨਹੀਂ ਕਿ ਇਹ ਮਨੁੱਖ ਨੇ ਕੀਤੀ ਹੈ। ਇੰਜ ਲੱਗਦਾ ਹੈ ਜਿਵੇਂ ਕੋਈ ਬੇਦਿਮਾਗ ਜਿਹੜਾ ਭੇੜੀਆ, ਕੋਈ ਬੇਦਿਮਾਗ ਜਾਨਵਰ ਇਹ ਘਟਨਾਵਾਂ ਕਰ ਗਿਆ। ਕਿਉਂਕਿ ਮਨੁੱਖ ਦੇ ਅੰਦਰ ਤਾਂ ਇਨਸਾਨੀਅਤ ਹੁੰਦੀ ਹੈ, ਇਨਸਾਨ ਦੇ ਅੰਦਰ ਇਨਸਾਨੀਅਤ ਹੁੰਦੀ ਹੈ, ਮਨੁੱਖ ਦੇ ਅੰਦਰ ਮਨੁੱਖਤਾ ਹੁੰਦੀ ਹੈ, ਤਰਸ ਹੁੰਦਾ, ਹਮਦਰਦੀ ਹੁੰਦੀ ਹੈ, ਕੋਈ ਰਹਿਮ ਹੁੰਦਾ, ਕੋਈ ਦਇਆ ਹੁੰਦੀ ਹੈ। ਪਰ ਜਿੱਦਾਂ ਆਹ ਘਟਨਾ ਕਿ ਆਪਣੇ ਜੀਵਨ ਸਾਥੀ ਨੂੰ ਔਰਤ ਨੇ ਐਦਾਂ ਕਤਲ ਕਰਾਇਆ, ਇੱਥੇ ਤੁਹਾਨੂੰ ਕਿਤੇ ਰਹਿਮ ਨਜ਼ਰ ਆਉਂਦਾ, ਕਿਤੇ ਇਨਸਾਨੀਅਤ, ਕਿਤੇ ਮਨੁੱਖਤਾ ਨਜ਼ਰ ਆਈ ਹੈ? ਤੇ ਜਿੱਦਾਂ ਉਹ ਬੰਦੇ ਆ ਗਏ ਭੱਜੇ ਭੱਜੇ ਮਾਰਨ, ਕਿੱਥੇ ਤੁਹਾਨੂੰ ਇਹਦੇ ਵਿੱਚ ਇਨਸਾਨਾਂ ਵਾਲੀ ਕੋਈ ਕਾਰਾ ਨਜ਼ਰ ਆਉਂਦਾ? ਇੱਕ ਘਟਨਾ ਨਹੀਂ, ਇਹੋ ਜਿਹੀਆਂ ਦਰਜਨਾਂ ਘਟਨਾਵਾਂ ਤੁਹਾਡੇ ਆਸ-ਪਾਸ, ਤੁਹਾਡੇ ਜ਼ਿਲ੍ਹਿਆਂ 'ਚ ਵਾਪਰਦੀਆਂ ਨੇ ਡੇਲੀ, ਜਿੱਥੇ ਬਿਲਕੁਲ ਬੇਤਰਸ ਮਨੁੱਖ ਤੁਹਾਨੂੰ ਨਜ਼ਰ ਆਉਂਦੇ ਨੇ, ਸਿਰਫ ਆਪਣੇ ਸੌਜ ਸਵਾਦ ਮੁੱਖ ਰੱਖੇ ਨੇ, ਬਾਕੀ ਚਾਹੇ ਸਮਾਜ ਢੱਠੇ ਖੂਹ 'ਚ ਜਾਵੇ, ਉਹਨਾਂ ਨੂੰ ਕੋਈ ਲੈਣਾ ਦੇਣਾ ਨਹੀਂ। ਜਿਵੇਂ ਕਹਿੰਦੇ ਨੇ, ਕੋਈ ਮਰੇ ਕੋਈ ਜੀਵੇ, ਸੁਥਰਾ ਘੋਲ ਪਤਾਸੇ ਪੀਵੇ, ਉਹ ਵਾਲੀ ਸਥਿਤੀ ਬਣ ਗਈ ਹੈ। ਔਰ ਇਹ ਬਣੀ ਤਾਂ ਹੈ ਕਿਉਂਕਿ ਰਾਜਨੀਤਿਕ ਪ੍ਰਬੰਧ ਪੰਜ ਛੇ ਤਰ੍ਹਾਂ ਦੇ ਹੁੰਦੇ ਆ। ਇੱਕ ਜਗੀਰੂ ਕਿਸਮ ਦੇ ਰਾਜਨੀਤਿਕ ਪ੍ਰਬੰਧ ਹੁੰਦੇ ਆ, ਇੱਕ ਸਮਾਜਵਾਦੀ ਕਿਸਮ ਦੇ ਰਾਜਨੀਤਿਕ ਪ੍ਰਬੰਧ ਹੁੰਦੇ ਆ, ਇੱਕ ਪੂੰਜੀਵਾਦੀ ਕਿਸਮ ਦੇ ਰਾਜਨੀਤਿਕ ਪ੍ਰਬੰਧ ਹੁੰਦੇ ਆ। ਰਾਜਨੀਤਿਕ ਪ੍ਰਬੰਧ ਹੋਰ ਵੀ ਕਈ ਕਿਸਮਾਂ ਦੇ ਆ, ਪਰ ਮੁੱਖ ਰੂਪ ਦੇ ਵਿੱਚ ਇਹ ਤਿੰਨ ਨੇ। ਜਿਹੜਾ ਲੋਕਤੰਤਰਕ ਰਾਜਨੀਤਿਕ ਪ੍ਰਬੰਧ ਦੀ ਆਪਾਂ ਗੱਲ ਕਰਦੇ ਆ, ਉਹ ਇਹਨਾਂ ਤਿੰਨਾਂ ਦੇ ਵਿੱਚੋਂ ਹੀ ਮਤਲਬ ਕਿ ਆਪੋ ਆਪਣੇ ਮਾਪਦੰਡਾਂ ਨਾਲ ਜੁੜਿਆ ਹੁੰਦਾ ਹੈ। ਤਾਂ ਹੁਣ ਜਿਹੜਾ ਇਹ ਪ੍ਰਬੰਧ ਚੱਲ ਰਿਹਾ ਨਾ, ਰਾਜਨੀਤਿਕ ਸਿਸਟਮ ਚੱਲ ਰਿਹਾ ਹੈ, ਇਹਨੂੰ ਕਹਿੰਦੇ ਆ ਪੂੰਜੀਵਾਦੀ ਮੁਨਾਫਾਖੋਰ ਰਾਜਨੀਤਿਕ ਸਿਸਟਮ। ਤੇ ਇਹਦੇ ਵਿੱਚ ਪੂੰਜੀ ਦਾ ਲਾਲਚ ਮੁੱਖ ਹੈ ਤੇ ਪੂੰਜੀ ਦਾ ਲਾਲਚ ਬੰਦੇ ਨੂੰ ਨਿਰਦਈ ਬਣਾ ਦਿੰਦਾ। ਤੇ ਹੁਣ ਤੁਸੀਂ ਕਹੋਗੇ ਕਿ ਇਸ ਕੇਸ 'ਚ ਪੂੰਜੀ ਦਾ ਲਾਲਚ ਕੀ ਸੀ? ਭਰਾਓ, ਜਦੋਂ ਪੂਰੇ ਚਾਰ ਚਫੇਰੇ ਉਹ ਰਾਜ ਪ੍ਰਬੰਧ ਚੱਲ ਰਿਹਾ ਹੈ ਜਿਹੜਾ ਇੱਕ ਲਾਲਚ ਸਵਾਰਥ ਵਾਲੇ ਵਿਅਕਤੀ ਦੀ ਸਿਰਜਣਾ ਕਰਦਾ ਹੈ, ਤਾਂ ਉਹ ਪਹਿਲਾਂ ਪੂੰਜੀ ਦੀ ਕਰਦਾ ਹੈ, ਬਾਅਦ ਚ ਉਹ ਸਾਰੀਆਂ ਚੀਜ਼ਾਂ ਦੇ ਪ੍ਰਤੀ ਇਦਾਂ ਦਾ ਹੋ ਜਾਂਦਾ ਹੈ ਜਿਹਦੇ ਵਿੱਚ ਮਨੁੱਖੀ ਭਾਵਨਾਵਾਂ, ਮਨੁੱਖੀ ਜਜ਼ਬਾਤ ਨਜ਼ਰ ਨਹੀਂ ਆਉਂਦੇ। ਤਾਂ ਇਸੇ ਤਰ੍ਹਾਂ ਦੀ ਹੀ ਇਹ ਘਟਨਾ ਜਿਹੜੀ ਉਹ ਤੁਹਾਡੇ ਸਾਹਮਣੇ ਮੈਂ ਤੁਹਾਨੂੰ ਦੱਸੀ ਹੈ। ਤੁਸੀਂ ਕੀ ਸਮਝਦੇ ਹੋ? ਤੁਸੀਂ ਆਪਣਾ ਕਮੈਂਟ ਲਿਖਿਓ, ਆਪਣਾ ਵਿਚਾਰ ਲਿਖਿਓ। ਬਹੁਤ ਮਿਹਰਬਾਨੀ, ਸ਼ੁਕਰੀਆ। ਇਹ ਦਿਲ ਦਹਿਲਾ ਦੇਣ ਵਾਲੀ ਘਟਨਾ ਸੁਣ ਕੇ ਅੱਜ ਤੁਸੀਂ ਆਪਣਾ ਵਿਚਾਰ ਲਿਖ ਕੇ ਦੱਸਿਓ ਕਿ ਇਹਦੇ ਲਈ ਜ਼ਿੰਮੇਵਾਰ ਕਿਹਨੂੰ ਸਮਝਿਆ ਜਾਵੇ? ਕੀ ਸਮਾਜ ਜ਼ਿੰਮੇਵਾਰ ਹੈ ਜਾਂ ਸਿਸਟਮ ਜ਼ਿੰਮੇਵਾਰ ਹੈ ਜਾਂ ਘਟਨਾ ਕਰਨ ਵਾਲਾ ਕੱਲਾ ਬੰਦਾ ਜ਼ਿੰਮੇਵਾਰ ਹੈ? ਘਟਨਾ ਵਾਪਰੀ ਹੈ ਜੀ ਦਿਮਾਗ ਨੂੰ ਸੁੰਨ ਕਰ ਦੇਣ ਵਾਲੀ। ਪਹਿਲੀ ਵਾਰ ਜ਼ਿੰਦਗੀ 'ਚ ਤੁਸੀਂ ਐਸੀ ਘਟਨਾ ਸੁਣ ਰਹੇ ਹੋਵੋਗੇ। ਹੋਇਆ ਕੀ ਹੈ? ਪੰਜਾਬ ਦੇ ਤਰਨਤਾਰਨ ਦੇ ਬਾਬਾ ਬਕਾਲਾ ਦੇ ਵਿੱਚ ਘਟਨਾ ਵਾਪਰੀ ਹੈ।